ਇਹ ਸਭ ਜਦੋਂ ਕਿਸੇ ਬੰਦੇ ਨੂੰ ਦੂਜੇ ਤੇ ਗੁੱਸਾ ਹੋ ਜਾਂਦਾ ਹੈ ਤੇ ਉਹ ਸਭ ਤੋਂ ਪਹਿਲਾਂ ਇੱਕ ਫਿਜ਼ੀਕਲ ਡਿਸਟੈਂਸ ਕ੍ਰੀਏਟ ਕਰਦਾ। ਇਸੇ ਤਰ੍ਹਾਂ ਕੈਨੇਡੀਅਨਾਂ ਨੇ ਅਮਰੀਕਾ ਨਾਲੋਂ ਦੂਰੀ ਬਣਾ ਲਈ ਹੈ, ਮੂੰਹ ਨਹੀਂ ਕਰਦੇ ਅਮਰੀਕਾ ਨੂੰ ਹੁਣ।
ਦੇਖੋ, ਇਹਦੇ ਪਿੱਛੇ ਕਾਰਨ ਤੇ ਇਹੋ ਹੀ ਹੈ ਕਿ ਕੈਨੇਡਾ ਨੂੰ ਜਿਹੜਾ ਜ਼ਲੀਲ ਕੀਤਾ ਗਿਆ ਵਾਰ-ਵਾਰ। 51ਵੀਂ ਸਟੇਟ, ਗਵਰਨਰ ਟਰੂਡੋ, ਸਾਨੂੰ ਇਹਨਾਂ ਦਾ ਤੇਲ ਨਹੀਂ ਚਾਹੀਦਾ, ਸਾਨੂੰ ਇਹਨਾਂ ਦੀ ਗੈਸ ਨਹੀਂ ਚਾਹੀਦੀ, ਸਾਨੂੰ ਇਹਨਾਂ ਦਾ ਇਲੈਕਟ੍ਰਿਸਿਟੀ ਨਹੀਂ ਚਾਹੀਦੀ, ਕਾਰਾਂ ਨਹੀਂ ਚਾਹੀਦੀਆਂ, ਲੱਕੜ ਨਹੀਂ ਚਾਹੀਦੀ, ਸਾਨੂੰ ਕੁਝ ਵੀ ਨਹੀਂ ਚਾਹੀਦਾ, ਅਸੀਂ ਇਹਨਾਂ ਨਾਲ ਗੱਲ ਵੀ ਨਹੀਂ ਕਰਨੀ।
ਤੁਸੀਂ ਕਿਸੇ ਮੁਲਕ ਲਈ ਕੁਝ ਕਰਤਾ, ਮੈਂ ਤੁਹਾਡੇ ਨਾਲ ਬੋਲਦਾ ਨਹੀਂ।
ਸੋ ਇਹ ਸਾਰੀਆਂ ਗੱਲਾਂ ਹੋਈਆਂ, ਪਰ ਹਿਸਾਬ ਕਿਤਾਬ ਲਾਇਆ ਜਾ ਰਿਹਾ ਵੀ ਅਸਰ ਤੇ USA ਵਿੱਚ ਵੀ ਪੈ ਰਿਹਾ, ਤੇ ਉਹਦੇ ਬਾਰੇ ਥੋੜ੍ਹੀ ਜਿਹੀ ਗੱਲਬਾਤ ਜਿਹੜੀ ਕਰਦੇ ਹਾਂ ਜੀ। ਅੰਕੜੇ ਕੀ ਕਹਿੰਦੇ ਨੇ? ਕੈਨੇਡੀਅਨ ਲਗਾਤਾਰ ਪਿਛਲੇ 7 ਮਹੀਨਿਆਂ ਤੋਂ ਅਮਰੀਕਾ ਜਾਣਾ ਘਟਾ ਚੁੱਕੇ ਨੇ, ਹਰ ਤਰੀਕੇ ਨਾਲ, ਬਾਈ ਰੋਡ ਤੇ ਬਾਈ ਏਅਰ ਦੋਵਾਂ ਤਰੀਕਿਆਂ ਨਾਲ। ਸਟੈਟਿਸਟਿਕਸ ਕੈਨੇਡਾ ਸਰਕਾਰੀ ਜਿਹੜੀ ਏਜੰਸੀ ਹੈ, ਉਹ ਕਹਿੰਦੇ ਕਿ ਜਿਹੜਾ ਜੁਲਾਈ ਮਹੀਨਾ ਲੰਘ ਕੇ ਗਿਆ, ਜਨਵਰੀ ਤੋਂ ਇਹ ਕੰਮ ਟ੍ਰੈਂਡ ਸ਼ੁਰੂ ਹੋਇਆ ਤੇ ਜੁਲਾਈ ਦੇ ਵਿੱਚ ਇਹ ਲਗਾਤਾਰ 7ਵਾਂ ਮਹੀਨਾ ਸੀ ਜਦੋਂ ਇਹ ਡ੍ਰੌਪ ਜਾਰੀ ਰਿਹਾ। ਜੇ ਜੁਲਾਈ ਸਨ 2024 ਦੀ ਗੱਲ ਕਰੀਏ ਤਾਂ ਉਹਦੇ ਨਾਲੋਂ ਤਕਰੀਬਨ 37% ਘੱਟ ਲੋਕ ਗਏ ਨੇ, ਤੇ ਜੇ ਪਿਛਲੇ ਮਹੀਨੇ ਦੀ ਗੱਲ ਕਰੀਏ ਤਾਂ ਉਦੋਂ 33% ਦਾ ਡ੍ਰੌਪ ਸੀ। ਤੇ ਓਵਰਆਲ ਦੇਖਿਆ ਜਾਵੇ ਤਾਂ ਇਹ ਕਾਫੀ ਫਰਕ ਪੈ ਰਿਹਾ। ਇਹ ਬਾਈ ਰੋਡ ਟ੍ਰਿਪ ਹੈਗੇ ਨੇ ਜਿਹੜੇ ਮੈਂ ਉਹਨਾਂ ਦੀ ਪਹਿਲਾਂ ਗੱਲ ਕੀਤੀ ਹੈ, 37 ਜਾਂ 33%। ਜਿਹੜੇ ਬਾਈ ਏਅਰ ਨੇ ਉਹ ਵੀ ਘਟ ਗਏ ਨੇ। ਤੇ ਜੇ ਸਾਲ ਦਰ ਸਾਲ ਤੇ ਲਾਇਆ ਜਾਵੇ ਤਾਂ ਜੁਲਾਈ ਮਹੀਨੇ ਦੇ ਵਿੱਚ 26% ਮੁਸਾਫਰ ਜਿਹੜੇ ਨੇ ਪਿਛਲੇ ਸਾਲ ਦੇ ਜੁਲਾਈ ਮਹੀਨੇ ਨਾਲੋਂ ਘੱਟ USA ਨੂੰ ਗਏ ਨੇ। ਹਾਲਾਂਕਿ ਇਨਬਾਊਂਡ ਜਿਹੜੇ US ਤੋਂ ਲੋਕ ਆਉਂਦੇ ਨੇ ਉਹ ਵੀ ਘਟੇ ਨੇ, ਤੇ ਇਹ ਕਿ USA ਵਾਲੇ ਲੋਕ ਜਿਹੜੇ ਨੇ ਉਹ ਇੰਨੇ ਜ਼ਿਆਦਾ ਨਹੀਂ ਘਟੇ ਜਿੰਨਾ ਕਿ ਕੈਨੇਡਾ ਵਾਲੇ ਘਟ ਗਏ ਨੇ, ਉਹ ਤੇ ਥੋੜ੍ਹਾ ਹੀ ਪਰਸੈਂਟੇਜ ਹੈ। ਪਰ ਟਰੈਵਲ ਜਿਹੜਾ ਹੈ ਜੀ ਉਹ 7% ਅਮਰੀਕਾ ਵਾਲਿਆਂ ਦਾ ਵੀ ਕੈਨੇਡਾ ਨੂੰ ਘਟਿਆ। ਉਹ ਉਹਨਾਂ ਦੇ ਆਪਣੇ ਕਾਰਨ ਹੋ ਸਕਦੇ ਨੇ, ਕੈਨੇਡਾ ਵਾਲਿਆਂ ਨੇ ਇਹੋ ਜਿਹੀ ਕੋਈ ਰੋਕ ਨਹੀਂ ਲਾਈ। ਜਿਹੜੇ ਅਮਰੀਕਨਸ ਕੁਝ ਚਿੰਤਤ ਨੇ ਜਾਂ ਕੈਨੇਡਾ ਪ੍ਰਤੀ ਥੋੜ੍ਹਾ ਜਿਹਾ ਸੌਫਟ ਕਾਰਨਰ ਰੱਖਦੇ ਨੇ, ਉਹਨਾਂ ਨੇ ਪਿੱਛੇ ਜਿਹਾ ਕੋਈ ਝਲਕਾਂ ਵੀ ਦਿੱਤੀਆਂ। ਕੈਲੀਫੋਰਨੀਆ ਦੇ ਗਵਰਨਰ ਨੇ ਕਿਹਾ ਸੀ ਕਿ ਤੁਸੀਂ ਇਸ ਤਰ੍ਹਾਂ ਆਉਣਾ ਨਾ ਛੱਡੋ, ਤੁਸੀਂ ਆਓ ਜ਼ਰੂਰ। ਤੇ ਕੁਝ ਹੋਰਨਾਂ ਲੋਕਾਂ ਨੇ ਵੀ ਕਿਹਾ ਸੀ ਕਿ ਸਾਨੂੰ ਕੈਨੇਡਾ ਨਾਲ ਹਮਦਰਦੀ ਹੈ। ਤੇ ਪਰ ਕੈਨੇਡੀਅਨ ਟਰੈਵਲ ਟੂ US ਜਿਹੜਾ ਹੈ ਜੀ, ਓਵਰਆਲ ਟੂਰਿਜ਼ਮ ਇਕਨੋਮਿਕਸ ਇੱਕ ਡਿਵੀਜ਼ਨ ਹੈ ਆਕਸਫੋਰਡ ਇਕਨੋਮਿਕਸ ਦੀ, ਉਹਨਾਂ ਮੁਤਾਬਕ 24% ਘਟ ਚੁੱਕਾ ਹੈ। ਭਾਵ ਉਹ ਜਿਹੜੇ ਅਪੀਲਾਂ ਕਰ ਰਹੇ ਨੇ ਉਹਨਾਂ ਦਾ ਅਸਰ ਨਹੀਂ ਹੋ ਰਿਹਾ। ਜੁਲਾਈ ਦੇ ਨੰਬਰ ਵੀ ਇਸੇ ਚੀਜ਼ ਤੇ ਮੋਹਰ ਲਾਉਂਦੇ ਨੇ ਕਿ ਜਨਵਰੀ ਤੋਂ ਸ਼ੁਰੂ ਹੋਇਆ ਇਹ ਟ੍ਰੈਂਡ ਅਜੇ ਤੱਕ ਲਗਾਤਾਰ ਜਾਰੀ ਹੈ ਤੇ ਇਸ ਦੇ ਅੱਗੇ ਇਸੇ ਤਰ੍ਹਾਂ ਜਾਰੀ ਰਹਿਣ ਦੀ ਸੰਭਾਵਨਾ, ਕਿਉਂਕਿ ਡੋਨਲਡ ਟਰੰਪ ਦੇ ਵੀ ਇਸੇ ਤਰ੍ਹਾਂ ਜਾਰੀ ਰਹਿਣ ਦੀ ਸੰਭਾਵਨਾ ਹੈ। ਤੇ ਇਹ ਵੀ ਕਿ USA ਦੇ ਵਿੱਚ ਬਿਜ਼ਨਸ ਨੂੰ ਵੀ ਫਰਕ ਪੈ ਰਿਹਾ, ਖਾਸ ਤੌਰ ਤੇ USA ਦੇ ਬਾਰਡਰ ਦੇ ਨਾਲ ਜਿਹੜੇ ਲੱਗਦੇ ਲੱਗਦੇ ਇਲਾਕੇ ਨੇ, ਕੈਨੇਡਾ ਦੇ, ਉਹਨਾਂ ਦੇ ਵਿੱਚ USA ਦੇ ਵਿੱਚ ਬਿਜ਼ਨਸ ਨੂੰ ਫਰਕ ਪਿਆ। ਕਈ ਮੋਟਲਸ, ਕਈ ਹੋਰ ਜਗ੍ਹਾ ਜਿੱਥੇ ਕੈਨੇਡੀਅਨ ਜਾ ਕੇ ਰੁਕਦੇ ਸੀ, ਰਹਿੰਦੇ ਸੀ, ਪੈਸੇ ਖਰਚਦੇ ਸੀ, ਉਹਨਾਂ ਨੂੰ ਫਰਕ ਪੈ ਰਿਹਾ। ਭਾਵੇਂ ਕਿ USA ਨੇ ਟਰੈਵਲ ਬੈਨ ਵੀ ਕਈ ਮੁਲਕਾਂ ਤੇ ਲਾਇਆ ਹੋਇਆ, ਪਰ ਉਹਦੇ ਨਾਲ ਬਹੁਤ ਥੋੜਾ ਜਿਹਾ ਫਰਕ ਪਵੇਗਾ। USA ਦੀ ਜਿਹੜੀ ਇੰਡਸਟਰੀ ਹੈ ਸੈਰ ਸਪਾਟਾ, ਉਦੋਂ ਉਹਨੂੰ ਜਿਹੜਾ ਜੇ 1% ਜੇ ਜਿਹੜੇ ਸੈਲਾਨੀ ਘੱਟ ਆਉਂਦੇ ਨੇ ਪੂਰੇ ਮੁਲਕ ਦੇ ਵਿੱਚ, ਤਾਂ 1.8 ਬਿਲੀਅਨ ਦਾ ਫਰਕ ਪੈਂਦਾ ਹੈ ਈਅਰਲੀ। ਤੇ ਜੇ ਇੰਟਰਨੈਸ਼ਨਲ ਵਿਜ਼ਟਰ ਜਿਹੜੀ ਸਪੈਂਡਿੰਗ ਆ ਉਹਨਾਂ ਦੀ, ਜਿਹੜੀ US travel association ਦੇ ਹਿਸਾਬ ਦੇ ਨਾਲ, ਜੇ ਇਹ ਇਸੇ ਤਰ੍ਹਾਂ ਟ੍ਰੈਂਡ ਜਾਰੀ ਰਿਹਾ ਇੱਕ ਸਾਲ, ਜਿਹੜਾ ਕਿ ਜਨਵਰੀ ਤੋਂ ਸ਼ੁਰੂ ਹੋਇਆ, ਜੇ ਦਸੰਬਰ ਤੱਕ ਜਾਰੀ ਰਹਿੰਦਾ, ਤਾਂ USA ਦੇ ਵਿੱਚ 21 ਬਿਲੀਅਨ ਦਾ ਬਿਜ਼ਨਸ ਜਿਹੜਾ ਟਰੈਵਲ ਰਿਲੇਟਡ ਜਾਂ ਐਕਸਪੈਂਸ ਜਾਂ ਐਕਸਪੋਰਟ ਹੈਗੇ ਨੇ, ਉਹਦੇ ਚੋਂ ਘਟਣ ਦੀ ਸੰਭਾਵਨਾ ਬਣੀ ਹੋਈ ਹੈ ਜੀ।